ਸਾਡੇ ਨਾਲ ਇਸ ਟਾਈਮ ਮੌਜੂਦ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ। ਅਸੀਂ ਉਹਨਾਂ ਨਾਲ ਕਿਸਾਨੀ ਮੁੱਦੇ ਨੂੰ ਲੈ ਕੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੁਝ ਗੱਲਾਂ ਸਾਂਝੀਆਂ ਕਰਾਂਗੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਮੋਗਾ ਪਹੁੰਚੇ ਹੋ। ਬੀਤੇ ਦਿਨੀ ਕੱਲ ਤੁਹਾਡੇ ਵੱਲੋਂ, ਪਾਰਟੀ ਵੱਲੋਂ ਮੈਮੋਰੈਂਡਮ ਦਿੱਤੇ ਗਏ ਨੇ ਰਾਸ਼ਟਰਪਤੀ ਦੇ ਨਾਮ। ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਵਿੱਚ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਕਿ ਇਹ ਪੰਜਾਬ ਦੀ ਤੇ ਸਿੱਖਾਂ ਦੀ ਹਾਲਤ ਬਹੁਤ ਗੰਭੀਰ ਹੈ। ਜਿਹੜੇ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਹੈ ਹਰਿਆਣਾ ਪੁਲਿਸ ਨੇ ਤੇ ਉਹਨਾਂ ਦੇ ਹੋਮ ਮਿਨਿਸਟਰ ਵਿਜ ਦੇ ਆਰਡਰਾਂ ਦੇ ਉੱਤੇ, ਇਹਦਾ ਕੇਸ ਕਤਲ ਦਾ ਰਜਿਸਟਰ ਹੋਣਾ ਚਾਹੀਦਾ ਹੈ। ਔਰ ਕੋਈ ਵੱਡੇ ਕੇਸ ਹੈ ਨਹੀਂ ਗੇ। ਜਿਹੜੇ ਸਾਡੇ ਜ਼ਿਮੀਂਦਾਰ ਹੈਗੇ ਆ, ਕਿਸਾਨ ਹੈਗੇ ਆ, ਖੇਤ ਮਜ਼ਦੂਰ ਹੈ, ਉਹ ਕਹਿੰਦੇ ਕਿ MSP ਨੂੰ ਕਾਨੂੰਨੀ ਜਾਮਾ ਪਹਿਨਾ ਦਿਓ ਤੇ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰ ਦਿਓ ਤੇ ਸਾਡੇ ਜਿਹੜੇ ਕਰਜ਼ੇ ਹੈਗੇ ਆ ਕਿਸਾਨਾਂ ਦੇ ਉੱਤੇ, ਉਹ ਮਾਫ ਕੀਤੇ ਜਾਣ। ਹੁਣ ਤੁਹਾਨੂੰ ਪਤਾ ਹੈ ਕਿ ਜਿੱਡੇ ਵੀ ਵੱਡੇ ਅੰਬਾਨੀ ਸ਼ਾਨੀ ਸ਼ਾਹੂਕਾਰ ਹੈ, ਇਸ BJP RSS ਸਰਕਾਰ ਨੇ ਉਹਨਾਂ ਦੇ ਕਰਜ਼ੇ ਤਾਂ ਕਰੋੜਾਂ ਅਰਬਾਂ ਰੁਪਏ ਦੇ ਮਾਫ ਕਰਤੇ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਵੀ ਕਰਜ਼ੇ ਮਾਫ ਕੀਤੇ ਜਾਣ। 1947 ਤੋਂ ਪਹਿਲਾਂ ਜਦੋਂ ਇਹ ਇਕੱਠਾ ਪੰਜਾਬ ਸੀ, ਸਾਡੇ ਖੇਤੀਬਾੜੀ ਦੇ ਵਜ਼ੀਰ ਸੀਗੇ ਸਰ ਛੋਟੂ ਰਾਮ, ਤੇ ਉਹਨਾਂ ਨੇ ਸਾਰੇ ਕਿਸਾਨਾਂ ਦੇ ਕਰਜ਼ਿਆਂ ਦੇ ਉੱਤੇ ਲੀਕ ਮਾਰਤੀ ਸੀ, ਜਿਹਦੇ ਬਾਅਦ ਖੇਤੀਬਾੜੀ ਦੇ ਵਿੱਚ ਬਹੁਤ ਵਾਧਾ ਹੋਇਆ। ਤੇ ਇਹ ਹੋ ਸਕਦਾ ਹੈ। ਤੇ ਜਿਹੜਾ ਸੰਵਿਧਾਨ ਹੈ, ਆਰਟੀਕਲ 14 ਹੈ, ਉਹ ਕਹਿੰਦੀ ਹੈ ਕਿ ਇਹ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ। ਜੇ ਸੰਵਿਧਾਨਕ ਤੌਰ ਦੇ ਉੱਤੇ ਸਾਰੇ ਬਰਾਬਰ ਹੈ ਤੇ ਫਿਰ ਜੇ ਸ਼ਾਹੂਕਾਰਾਂ ਦੇ ਕਰਜ਼ੇ ਮਾਫ ਕੀਤੇ ਹੈ ਤੇ ਫਿਰ ਕਿਸਾਨਾਂ ਦੇ ਨਹੀਂ ਕੀਤੇ, ਇਹ ਤਾਂ ਸੰਵਿਧਾਨ ਦੀ ਆਰਟੀਕਲ 14 ਦੀ ਉਲੰਘਣਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਮਾਫ ਕੀਤੇ ਜਾਣ, ਖਤਮ ਕੀਤੇ ਜਾਣ ਤੇ ਸਾਰੇ ਜਿੰਨੇ ਵੀ ਕਿਸਾਨ ਯੂਨੀਅਨ ਹੈਗੇ ਆ, ਜਿਹੜੇ ਅਜੇ ਤੱਕ ਸ਼ੰਭੂ ਤੇ ਖਨੌਰੀ ਨਹੀਂ ਪਹੁੰਚੇ, ਉਹਨਾਂ ਨੂੰ ਇਹ ਕਿਸਾਨਾਂ ਦੇ ਹਿੱਤ ਦੇ ਵਿੱਚ, ਪੰਜਾਬ ਦੇ ਹਿੱਤ ਦੇ ਵਿੱਚ ਉੱਥੇ ਚਲੇ ਜਾਣਾ ਚਾਹੀਦਾ ਹੈ ਤੇ ਇਸ ਨੂੰ ਵਧਾਉਣਾ ਚਾਹੀਦਾ ਹੈ ਕਿ ਔਰ ਸਰਕਾਰ ਆਪਣਾ ਰਸਤਾ ਦਿੱਲੀ ਨੂੰ ਨਹੀਂ ਬੰਦ ਕਰ ਸਕਦੀ। ਜੇ ਬੰਦ ਕਰ ਦਿੱਤਾ ਹੈ, ਇਹਦਾ ਮਤਲਬ ਹੈ ਕਿ ਪੰਜਾਬ, ਹਿਮਾਚਲ ਪ੍ਰਦੇਸ਼ ਦੇ ਦੋ ਜ਼ਿਲ੍ਹੇ ਚੰਬਾ ਤੇ ਕਾਂਗੜਾ ਤੇ ਊਨਾ ਤੇ ਜੰਮੂ ਕਸ਼ਮੀਰ ਤੇ ਲਦਾਖ ਹਿੰਦੁਸਤਾਨ ਦੇ ਨਕਸ਼ੇ ਤੋਂ ਟੁੱਟ ਚੁੱਕੇ ਹੈ। ਇਹ ਅਲੱਗਾ ਮੁਲਕ ਬਣ ਚੁੱਕੇ ਹੈ।
ਇਸ ਤਰ੍ਹਾਂ ਦੀ ਗੱਲ ਕਰਨੀ ਇਹਨਾਂ ਨੇ ਆਪ ਹੀ ਮੋਦੀ ਸਰਕਾਰ ਨੇ ਇੱਧਰਲੇ ਪਾਸੇ ਨੂੰ ਆਜ਼ਾਦੀ ਦੇ ਦਿੱਤੀ ਹੈਗੀ ਹੈ। ਸੋ ਮੈਂ ਮੋਦੀ ਸਾਹਿਬ ਨੂੰ ਵੀ ਕਹਿੰਦਾ, ਜਿਹੜੇ ਜਿਹੜੇ ਵੱਡੇ ਇੱਥੇ ਦੇ ਵਜ਼ੀਰ ਹੈ, ਕਿ ਇੱਕ ਤਾਂ ਤੁਹਾਡੇ ਕੋਲੇ ਸਾਡੀ ਕੈਬਨਿਟ ਦੇ ਵਿੱਚ ਸਿੱਖਾਂ ਦਾ ਵਜ਼ੀਰ ਹੋਣਾ ਚਾਹੀਦਾ, ਜਿਹੜਾ ਅਜੇ ਤੱਕ ਸਿੱਖਾਂ ਦਾ ਵਜ਼ੀਰ ਮੋਦੀ ਦੀ ਕੈਬਨਿਟ ਦੇ ਵਿੱਚ ਨਹੀਂ ਹੈ। ਸੋ ਇਹ ਜਿਹੜਾ ਸਿਲਸਿਲਾ ਹੈ, ਫਿਰ ਡਿਬਰੂਗੜ੍ਹ ਦੇ ਵਿੱਚ ਸਰਦਾਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਇੱਕ ਬਸੰਤ ਸਿੰਘ ਹੈ, ਉਹ ਪਾਣੀ ਵੀ ਨਹੀਂ ਪੀ ਰਿਹਾ, ਭੁੱਖ ਹੜਤਾਲ ਦੇ ਵਿੱਚ ਹੈ, ਉਹਦੀ ਹਾਲਤ ਬਹੁਤ ਗੰਭੀਰ ਹੈ। ਉਸ ਨੂੰ ਵੀ ਮੈਂ ਮੋਦੀ ਸਾਹਿਬ ਨੂੰ ਕਹਿੰਦਾ ਕਿ ਇੱਕਦਮ ਉਹਦਾ ਇਲਾਜ ਕਰਾਉਣ ਤੇ ਉੱਥੇ ਵੀ ਐਕਸ਼ਨ ਲੈਣ। ਤੇ ਸਾਲ ਹੋ ਚੁੱਕਿਆ ਹੈ NSA ਲੱਗੇ ਨੂੰ, ਇਹਨਾਂ ਸਾਰਿਆਂ ਨੂੰ ਵਾਪਸ ਪੰਜਾਬ ਦੀ ਜੇਲ੍ਹ ਦੇ ਵਿੱਚ ਮੰਗਾਇਆ ਜਾਵੇ। ਤੇ ਜਿਹੜੇ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਹੈ ਕਿ ਵਾਰਿਸ ਪੰਜਾਬ ਦੇ, ਉਹਨਾਂ ਨੂੰ ਵੀ ਰਿਹਾ ਕੀਤਾ ਜਾਏ। ਮੈਂ ਦੋ ਵਾਰੀ ਗਿਆ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ, ਪਰ ਮੈਨੂੰ ਇਜਾਜ਼ਤ ਨਹੀਂ ਦਿੱਤੀ ਗਈ ਕਿ ਇਹ ਵਾਰਿਸ ਪੰਜਾਬ ਦੇ ਜਿਹੜੇ ਬੰਦੀ ਬਣਾਏ ਹੋਏ ਉਹਨਾਂ ਨੂੰ ਮੈਂ ਮਿਲ ਸਕਾਂ। ਅਕਸਰ ਜੇ ਮੈਂ MP ਹਾਂ, ਮੇਰਾ ਹੱਕ ਹੈ ਕਿ ਮੈਂ ਕਿਤੇ ਵੀ ਜਾ ਕੇ ਵਾਕਫੀਅਤ ਲੈ ਸਕਦਾ। ਤਿਹਾੜ ਜੇਲ੍ਹ ਦੇ ਵਿੱਚ ਵੀ ਭਾਈ ਆਪਣਾ ਜਥੇਦਾਰ ਹਵਾਰਾ ਸਾਹਿਬ ਹੈ, ਫਿਰ ਇੱਕ ਮੁਸਲਮਾਨ ਕਸ਼ਮੀਰੀ ਮਲਕ ਸਾਹਿਬ ਹੈ, ਸ਼ਬੀਰ ਸ਼ਾਹ ਹੈ, ਉਹਨਾਂ ਨੂੰ ਵੀ ਮੈਂ ਮਿਲਣਾ ਚਾਹੁੰਦਾ, ਪਰ ਲੈਫਟੀਨੈਂਟ ਗਵਰਨਰ ਦਿੱਲੀ ਦਾ ਅਜੇ ਤੱਕ ਮੈਨੂੰ ਇਜਾਜ਼ਤ ਨਹੀਂ ਦੇ ਰਿਹਾ। ਸੋ ਮੇਰਾ ਮਤਲਬ ਹੈ ਕਿ ਜਿਹੜਾ ਮੈਨੂੰ ਲੋਕਾਂ ਨੇ ਇੱਕ ਮੈਂਬਰ ਪਾਰਲੀਮੈਂਟ ਬਣਾਇਆ ਹੈ, ਇਹ ਸਾਰੀਆਂ ਗੱਲਾਂ ਦਾ ਪਤਾ ਕਰਨ ਦਾ, ਜ਼ੁਲਮ ਦਾ, ਉਹ ਅੜਚਣ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਅੜਾ ਰਹੀ ਹੈ। ਤੇ ਅਸੀਂ ਨਹੀਂ ਚਾਹੁੰਦੇ ਕਿ MP ਨੂੰ ਕਿਤੇ ਵੀ ਹਟਾਇਆ ਜਾਵੇ। ਜਿੱਥੇ ਜ਼ਬਰ ਹੁੰਦਾ ਹੈ ਉਹਨੂੰ ਦੇਖਣਾ ਜੇ MP ਚਾਹੇ ਉਹ ਦੇਖ ਸਕਦਾ ਹੈਗਾ। ਸੋ ਇੱਥੋਂ ਤੱਕ ਅਸੀਂ ਮੈਮੋਰੈਂਡਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਦਿੱਤੇ ਹੈ ਤੇ ਅਸੀਂ ਸਮਝਦੇ ਹਾਂ ਕਿ ਇਹ ਪ੍ਰੈਜ਼ੀਡੈਂਟ ਸਾਡੇ ਇਹਦੇ ਤੇ ਨੋਟਿਸ ਲੈਣਗੇ ਦੋਨੋਂ ਚੀਜ਼ਾਂ ਦੇ ਉੱਤੇ, ਇੱਕ ਡਿਬਰੂਗੜ੍ਹ ਦਾ ਤੇ ਇੱਕ ਕਿਸਾਨਾਂ ਦਾ। ਤੇ ਜਿਹੜੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ ਉਹ ਰਾਸ਼ਟਰਪਤੀ ਨਹੀਂ ਕਹਿ ਸਕਦੇ, ਕਿਉਂ ਕਰਕੇ ਉਹ ਬੀਬੀ ਨੇ, ਠੀਕ ਹੈ। ਉਹਨਾਂ ਨੂੰ ਰਾਸ਼ਟਰਕਰਤਾ ਕਹਿ ਸਕਦੇ ਆ, ਪਰ ਰਾਸ਼ਟਰਪਤੀ ਨਹੀਂ ਕਹਿ ਸਕਦੇ, ਕਿਉਂ ਕਰਕੇ ਉਹ ਆਦਮੀ ਨਹੀਂ ਹੈ। ਤੇ ਇਹ ਉਹਨਾਂ ਦੀ ਬੇਇੱਜ਼ਤੀ ਤੇ ਤੋਹੀਨ ਹੈ ਜਿਹੜਾ ਸੈਂਟਰ ਦੀ ਵੀ ਸਰਕਾਰ ਉਹਨਾਂ ਨੂੰ ਰਾਸ਼ਟਰਪਤੀ ਸੱਦਦੀ ਹੈ। ਰਾਸ਼ਟਰਕਰਤਾ ਹੋ ਸਕਦੇ ਹੈ, ਉਹ ਵੀ ਇੱਕੋ ਚੀਜ਼ ਹੈ। ਸੋ ਮੇਰਾ ਮਤਲਬ ਪਤਾ ਹੋਣਾ ਚਾਹੀਦਾ ਹੈ ਕਿ ਆਦਮੀ ਤੇ ਬੀਬੀ ਦੇ ਵਿੱਚ ਕੀ ਫਰਕ ਹੈ। ਮੇਰਾ ਖਿਆਲ ਇੰਨੀ BJP ਦੇ ਵਿੱਚ ਬੁੱਧੀ ਤੇ ਇੰਟੈਲੀਜੈਂਸ ਹੋਊਗੀ ਜਿਹੜਾ ਉਹ ਸਮਝ ਸਕਣ ਕਿ ਬੀਬੀ ਨੂੰ ਕੀ ਕਹੀਦਾ ਤੇ ਆਦਮੀ ਨੂੰ ਕੀ ਕਹੀਦਾ।
ਮਾਨ ਸਾਹਿਬ, ਤੁਸੀਂ ਬਤੌਰ MP ਸਮੇਂ-ਸਮੇਂ ਸਿਰ ਪੰਜਾਬ ਦੀ ਆਵਾਜ਼ ਬੁਲੰਦ ਕਰਦੇ ਹੋ, ਸਿੱਖ ਕੌਮ ਦੀ ਆਵਾਜ਼ ਬੁਲੰਦ ਕਰਦੇ ਹੋ। ਤੁਹਾਨੂੰ ਕੀ ਲੱਗਦਾ, ਭਾਜਪਾ ਜਿਹੜੇ ਸਿੱਖ ਕੌਮ ਨੂੰ ਜਾਂ ਪੰਜਾਬੀਅਤ ਨੂੰ ਜਾਂ ਘੱਟ ਗਿਣਤੀਆਂ ਨੂੰ ਕਿਵੇਂ ਦੇਖ ਰਹੀ ਹੈ? ਕਿਉਂ ਨਹੀਂ ਇਹਨਾਂ ਦੇ ਪ੍ਰਤੀ ਸੋਚ ਰਹੀ ਉਹ?
ਨਹੀਂ, ਬਿਲਕੁਲ ਇਹਨਾਂ ਦੀ ਅੱਖ ਪਰੋਖੇ ਹੋ ਗਈ ਹੈ ਸਾਥੋਂ, ਕਿਉਂ ਕਰਕੇ ਇਹ ਕੱਟੜਵਾਦ ਹਿੰਦੂਤਵਾ ਲਾਗੂ ਕਰਨਾ ਚਾਹੁੰਦੇ ਹੈ। ਇਹ ਮੁਸਲਮਾਨਾਂ ਦੀਆਂ ਮਸੀਤਾਂ ਨੂੰ ਤੋੜ ਕੇ ਉੱਤੇ ਮੰਦਰ ਬਣਾ ਰਹੇ ਹੈ, ਗੁਰਦੁਆਰਿਆਂ ਦੇ ਉੱਤੇ ਅਟੈਕ ਕਰ ਰਹੇ ਹੈ। 1984 ਦੇ ਵਿੱਚ ਜਿਵੇਂ ਦਰਬਾਰ ਸਾਹਿਬ ਤੇ ਕੀਤਾ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਇਹਨਾਂ ਨੇ ਹਮਲੇ ਕਰਾਏ ਫੌਜ ਦੇ। ਸੋ ਅਸੀਂ ਸਮਝਦੇ ਹਾਂ ਕਿ ਸਾਡੇ ਨਾਲ ਇਨਸਾਫ ਬੀਜੇਪੀ ਤੇ ਆਰਐਸਐਸ ਨਹੀਂ ਕਰ ਰਿਹਾ ਤੇ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਆਵਾਜ਼ ਉਠਾਉਣੀ ਚਾਹੀਦੀ ਹੈ ਜਿਹੜੇ ਕਿਸਾਨ ਉੱਥੇ ਬੈਠੇ ਹੈ। ਤੇ ਦੂਸਰੀ ਗੱਲ ਹੈ, 14 ਸਾਲ ਤੋਂ ਐਸਜੀਪੀਸੀ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ, ਜਿਹੜੀ ਕਾਨੂੰਨ ਦੇ ਨਾਲ ਬਣੀ ਹੈ 1925 ਚ, ਉਹਦੇ ਇਲੈਕਸ਼ਨ ਫੌਰਨ ਹੋਣੇ ਚਾਹੀਦੇ ਹੈ ਤੇ ਸਰਕਾਰ ਨੂੰ ਜਿਵੇਂ ਵੋਟ ਪਾਰਲੀਮੈਂਟ ਤੇ ਅਸੈਂਬਲੀ ਦੇ ਬਣਦੇ ਹੈ, ਉਸ ਤਰ੍ਹਾਂ ਮੁਲਾਜ਼ਮ ਭੇਜ ਕੇ ਇਹ ਵੋਟ ਬਣਨੇ ਚਾਹੀਦੇ ਹੈ ਤੇ ਇਹਦੇ ਇਲੈਕਸ਼ਨਸ ਹੋਣੇ ਚਾਹੀਦੇ ਹੈ ਐਸਜੀਪੀਸੀ ਦੇ। 14 ਸਾਲ ਤੋਂ ਸਿੱਖਾਂ ਦੀ ਜਮਹੂਰੀਅਤ ਦੇ ਉੱਤੇ ਛਾਪਾ ਮਾਰਿਆ ਹੋਇਆ, ਜਿਹੜਾ ਕਿ ਜਿਵੇਂ ਕਸ਼ਮੀਰ ਦੇ ਵਿੱਚ ਕੀਤਾ, 2019 ਤੋਂ ਬਾਅਦ ਉਹਨਾਂ ਦੀ ਜਿਹੜੀ ਅਸੈਂਬਲੀ ਹੈ, ਲੈਜਿਸਲੇਚਰ ਹੈ, ਉਹ ਖਤਮ ਕਰ ਭੰਗ ਕਰ ਦਿੱਤਾ ਗਿਆ ਹੈਗਾ ਤੇ ਉਹਨਾਂ ਦੇ ਸੂਬੇ ਨੂੰ ਅਖਤਿਆਰ ਦੇ ਦਿੱਤੇ ਹੈ ਯੂਨੀਅਨ ਟੈਰੀਟਰੀ ਦੇ। ਕਸ਼ਮੀਰ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਇੱਕ ਲਦਾਖ ਰਹਿ ਗਿਆ, ਇੱਕ ਜੰਮੂ ਕਸ਼ਮੀਰ ਰਹਿ ਗਿਆ ਤੇ ਉੱਥੇ ਜ਼ੁਲਮ ਫੌਜ ਬਹੁਤ ਜ਼ਿਆਦਾ ਕਰ ਰਹੀ ਹੈ। ਤੇ ਜਿਹੜਾ ਐਫਸਪਾ ਕਾਨੂੰਨ ਹੈ, ਉਹਦੇ ਤਹਿਤ ਜੋ ਵੀ ਜ਼ੁਲਮ ਹੋ ਰਿਹਾ ਹੈ, ਉਹਦੇ ਬਾਰੇ ਅਦਾਲਤ ਦੇ ਵਿੱਚ ਜਿਹੜਾ ਸ਼ਿਕਾਇਤ ਕਰਤਾ ਹੈ ਉਹ ਨਹੀਂ ਜਾ ਸਕਦਾ ਹੈਗਾ। ਸੋ ਇਹ ਹਨੇਰਗਰਦੀ ਜਿਹੜੀ ਪਈ ਹੋਈ ਹੈ ਮੁਸਲਮਾਨਾਂ ਦੇ ਉੱਤੇ, ਸਿੱਖਾਂ ਦੇ ਉੱਤੇ, ਇਹਦੇ ਤੇ ਅਸੀਂ ਪੂਰੀ ਤਰ੍ਹਾਂ ਗੌਰ ਕਰ ਰਹੇ ਹਾਂ ਤੇ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਸੁਚੇਤ ਕਰ ਰਹੇ ਹਾਂ ਕਿ ਇਹੋ ਜਿਹੇ ਹਾਲਾਤ ਹੈਗੇ ਹੈ। ਤੇ ਤੁਹਾਨੂੰ ਪਤਾ ਹੈ ਅਮਰੀਕਾ ਤੇ ਕੈਨੇਡਾ ਵਿਗੜ ਚੁੱਕੇ ਹੈ, ਕਿਉਂ ਕਰਕੇ ਅਮਰੀਕਾ ਦੇ ਵਿੱਚ ਵੀ ਹਿੰਦੁਸਤਾਨ ਦੀ ਸੈਂਟਰ ਦੀ ਸਰਕਾਰ ਨੇ ਪਤਵੰਤ ਸਿੰਘ ਪੰਨੂ ਨੂੰ ਕਤਲ ਕਰਾਉਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾ ਦਿੱਤਾ, ਫਿਰ ਰਿਪੁਦਮਨ ਸਿੰਘ ਮਲਿਕ ਨੂੰ ਮਰਵਾ ਦਿੱਤਾ, ਸੁਖਦੂਲ ਸਿੰਘ ਤੁਹਾਡੇ ਇੱਥੇ ਮੋਗੇ ਦਾ ਸੀਗਾ, ਉਹਨੂੰ ਮਰਵਾਤਾ ਤੇ ਵਲਾਇਤ ਦੇ ਵਿੱਚ, ਇੰਗਲੈਂਡ ਦੇ ਵਿੱਚ ਤੁਹਾਡੇ ਮੋਗੇ ਦਾ ਅਵਤਾਰ ਸਿੰਘ ਖੰਡੇ ਨੂੰ ਮਰਵਾ ਦਿੱਤਾ ਹੈਗਾ। ਇੱਥੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ, ਰੋਡੇ ਨੂੰ ਮਰਵਾਤਾ ਹੈ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ ਹੈ। ਤੇ ਇਹ ਜਿਹੜੇ ਚੀਜ਼ਾਂ ਹੋ ਰਹੀਆਂ, ਜਿਹੜੀ ਸਰਕਾਰ ਸਿੱਖਾਂ ਨੂੰ ਮਰਵਾ ਰਹੀ ਹੈ, ਇਹ ਇੰਟਰਨੈਸ਼ਨਲ ਮੁੱਦਾ ਅੱਜ ਬਣ ਗਿਆ ਹੈਗਾ ਤੇ ਇਹਦੇ ਖਿਲਾਫ ਐਕਸ਼ਨ ਜ਼ਰੂਰ ਹੋਊਗਾ, ਕਿਉਂ ਕਰਕੇ ਇਹ ਇੱਕ ਪਾਲਿਸੀ ਬਣ ਗਈ ਹੈ ਮੋਦੀ ਸਰਕਾਰ ਦੀ। ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜਿਹੜਾ ਡੋਇਲ ਹੈ ਤੇ ਇੰਟੈਲੀਜੈਂਸ ਏਜੰਸੀਜ਼ ਖੁਫੀਆ ਹੈਗੀਆਂ, ਰਾਅ, ਆਈਬੀ, ਮਿਲਟਰੀ ਇੰਟੈਲੀਜੈਂਸ, ਇਹ ਸਾਰਿਆਂ ਦੀ ਇੱਕ ਕਮੇਟੀ ਬਣੀ ਹੋਈ ਹੈ, ਜਿਹੜੀ ਕਮੇਟੀ ਆਰਡਰ ਕਰਦੀ ਹੈ ਕਿ ਫਲਾਣੇ ਨੂੰ ਮਾਰ ਦਿਓ, ਫਲਾਣੇ ਨੂੰ ਮਾਰ ਦਿਓ, ਫਲਾਣੇ ਨੂੰ। ਇਹ ਸਾਰਾ ਨਜਾਇਜ਼ ਜੋ ਕੁਝ ਹੋ ਰਿਹਾ ਹੈ। ਤੇ ਜਿਹੜਾ ਕਨਿਸ਼ਕਾ ਕਾਂਡ ਹੋਇਆ ਸੀਗਾ, ਜਿਹੜਾ ਹਵਾਈ ਜਹਾਜ਼ ਨੇ ਉੱਡਣਾ ਸੀ ਕੈਨੇਡਾ ਤੋਂ, ਉਹਦਾ ਵੀ ਸਾਨੂੰ ਸ਼ੱਕ ਹੈ ਕਿ ਰਾਜੀਵ ਗਾਂਧੀ ਦੀ ਸਰਕਾਰ ਨੇ ਕਰਾਇਆ ਸੀਗਾ ਕਿ ਸਿੱਖਾਂ ਨੂੰ ਬਦਨਾਮ ਕੀਤਾ ਜਾਏ ਕਿ ਇਹ ਦਹਿਸ਼ਤਗਰਦ ਆਦਮੀ ਹੈਗੇ ਆ। ਸੋ ਮੇਰਾ ਮਤਲਬ ਇਹ ਸਾਰੀਆਂ ਚੀਜ਼ਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਪੰਜਾਬੀ ਕਿਸਾਨ ਇਸ ਟਾਈਮ ਪੰਜਾਬ ਦੇ ਬਾਰਡਰਾਂ ਦੇ ਉੱਪਰ ਬੈਠੇ ਨੇ। ਹਰਿਆਣਾ ਜਿਹੜੀ ਸਰਕਾਰ ਹੈ, ਉਧਰ ਹਰਿਆਣਾ ਪੁਲਿਸ ਹੈ ਜਿਹੜੀ ਪੰਜਾਬ ਦੇ ਉੱਪਰ ਤਸ਼ੱਦਦ ਕਰ ਰਹੀ ਹੈ। ਸੂਬਾ ਸਰਕਾਰ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਸੂਬਾ ਸਰਕਾਰ ਨੂੰ ਆਪਣੇ ਕਾਨੂੰਨੀ ਹੱਕ ਇਸਤੇਮਾਲ ਕਰਨੇ ਚਾਹੀਦੇ ਹੈ, ਉਹਨਾਂ ਦੇ ਉੱਤੇ ਕੇਸ ਦਰਜ ਕਰਨ 302 ਦਾ, ਤੇ ਜਿਹੜਾ ਵਿਜ ਹੈ ਉੱਥੋਂ ਦਾ ਗ੍ਰਹਿ ਵਜ਼ੀਰ, ਉਸ ਨੂੰ ਵੀ ਪਕੜਿਆ ਜਾਵੇ, ਤੇ ਖੱਟੜ ਸਾਹਿਬ ਵੀ ਜਵਾਬਦੇਹ ਹੈਗੇ ਹੈ ਤੇ ਸੈਂਟਰ ਦੀ ਬੀਜੇਪੀ ਵੀ ਜਵਾਬਦੇਹ ਹੈ, ਜਿਹੜੀ ਕਿ ਇਹ ਸਾਰਾ ਕੁਝ ਹਰਿਆਣਾ ਸਰਕਾਰ ਤੋਂ ਸੈਂਟਰ ਦੀ ਸਰਕਾਰ ਬੀਜੇਪੀ ਆਰਐਸਐਸ ਦੀ ਕਰਵਾ ਰਹੀ ਹੈ।
ਮਾਨ ਸਾਹਿਬ, ਪਿਛਲੇ ਲੰਬੇ ਸਮੇਂ ਤੋਂ ਕਾਫੀ ਚਰਚਾਵਾਂ ਦੇ ਵਿੱਚ ਹੈ ਜਿਹੜਾ EVM ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਦੇ ਵਕੀਲ ਵੀ ਧਰਨੇ ਦੇ ਉੱਪਰ ਦੇ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ। 25 ਤਰੀਕ ਨੂੰ ਉਹਨਾਂ ਨੇ ਫੇਰ ਸੱਦਾ ਦਿੱਤਾ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, EVM ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਬਾਰੇ?
ਇਹ ਖਤਮ ਹੋਣੀਆਂ ਚਾਹੀਦੀਆਂ ਜੀ। ਪੁਰਾਣਾ ਜਿਹੜਾ ਇਹ ਪਰਚੀ ਦੇ ਨਾਲ ਮੋਹਰ ਲਾ ਕੇ ਵੋਟ ਪੈਂਦਾ ਸੀਗਾ, ਉਸ ਤਰ੍ਹਾਂ ਹੀ ਪੈਣਾ ਚਾਹੀਦਾ, ਕਿਉਂ ਕਰਕੇ ਇਹ ਸਿਸਟਮ ਕਿਸੇ ਵੀ ਮੁਲਕ ਨੇ ਇਖਤਿਆਰ ਨਹੀਂ ਕੀਤਾ। ਬ੍ਰਾਜ਼ੀਲ ਦੇ ਵਿੱਚ ਹੈਗਾ, ਉੱਥੋਂ ਦਾ ਜਿਹੜਾ ਸਾਬਕਾ ਪ੍ਰੈਜ਼ੀਡੈਂਟ ਸੀਗਾ, ਉਹ ਇਸ ਨੂੰ ਰੱਦ ਕਰਨਾ ਚਾਹੁੰਦਾ ਸੀ, ਪਰ ਫਿਰ ਇਲੈਕਸ਼ਨ ਆ ਗਏ, ਉਹ ਹਟ ਗਿਆ ਪ੍ਰੈਜ਼ੀਡੈਂਟਸ਼ਿਪ ਤੋਂ। ਤੇ ਬ੍ਰਾਜ਼ੀਲ ਵੀ ਚਾਹੁੰਦਾ ਹੈ ਕਿ ਇਹ EVM ਮਸ਼ੀਨਾਂ ਦੇ ਨਾਲ ਵੋਟ ਨਾ ਪਾਏ ਜਾਣ, ਜਿਵੇਂ ਵਲਾਇਤ ਦੇ ਵਿੱਚ ਪੈਂਦੇ ਆ, ਸਾਰੇ ਜਮਹੂਰੀਅਤ ਪਸੰਦ ਮੁਲਕਾਂ 'ਚ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਉਸੇ ਮੈਥਡ ਦੇ ਨਾਲ ਇੱਥੇ ਵੀ ਵੋਟ ਉਸ ਤਰ੍ਹਾਂ ਪਾਉਣੇ ਚਾਹੀਦੇ ਹੈ, ਕਿਉਂ ਕਰਕੇ ਇਹਦੇ ਵਿੱਚ ਹੇਰਾ ਫੇਰੀ ਜ਼ਰੂਰ ਹੋਊਗੀ, ਕਿਉਂ ਕਰਕੇ ਮੋਦੀ ਸਾਹਿਬ ਨੇ ਸਿੱਧਾ ਦੱਸਤਾ ਕਿ ਸਾਡੀਆਂ 370 ਸੀਟਾਂ ਆ ਰਹੀਆਂ ਤੇ ਜਿਹੜਾ ਸਾਡਾ ਗਠਬੰਧਨ ਹੈ ਉਹਦੇ 'ਚ 402 ਸੀਟਾਂ ਆ ਰਹੀਆਂ। ਐ ਕਿਵੇਂ ਇੱਕ ਪ੍ਰਾਈਮ ਮਿਨਿਸਟਰ ਐ ਫਿਗਰ ਦੇ ਸਕਦਾ ਕਿ 370 ਸਾਡੀਆਂ ਤੇ 402 ਸਾਡੇ ਗਠਬੰਧਨ ਦੀਆਂ ਆਉਣਗੀਆਂ? ਇਹਦੇ 'ਚ ਬਹੁਤ ਭਾਰੀ ਸ਼ੱਕ ਹੈਗਾ ਕਿ ਇਹ EVM ਦੇ ਵਿੱਚ ਬਹੁਤ ਬੇਈਮਾਨੀ ਹੋਊਗੀ ਜਿਹੜਾ ਪ੍ਰਾਈਮ ਮਿਨਿਸਟਰ ਐਗਜ਼ੈਕਟ ਨੰਬਰ ਦੇ ਰਿਹਾ ਕਿ ਇੰਨੀਆਂ ਸੀਟਾਂ ਆਉਣਗੀਆਂ।